ਜਿਹੜਾ ਪੰਜਾਬ ਦੇ ਹੱਕ 'ਚ, ਭਾਨੇ ਦੇ ਹੱਕ 'ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਇਹ ਦੱਬਣ ਦੀ ਕੋਸ਼ਿਸ਼ ਕਰਦਾ, ਜਿਹੜਾ ਬੰਦਾ ਬੋਲਦਾ ਨਾਲ ਦੀ ਨਾਲ ਕਹਿੰਦਾ ਉਹਦਾ ਸੰਮਣ, ਉਹਦਾ ਸੰਮਣ। ਇਹ ਕਹਿੰਦੇ ਸਾਨੂੰ ਜੀ ਉੱਥੇ ਲੁੱਟ ਲਿਆ, ਸਾਡੀ ਮੇਅਰ ਦੀ ਕੁਰਸੀ ਖੋਹ ਕੇ ਲੈ ਗਈ ਬੀਜੇਪੀ, ਲੁੱਟ ਕੇ ਲੈ ਗਈ, ਅਸੀਂ ਸੁਪਰੀਮ ਕੋਰਟ ਜਾਵਾਂਗੇ। ਲੋਕਤੰਤਰ ਦਾ ਘਾਣ ਹੋ ਗਿਆ, ਈਡੀ ਸਾਡੇ ਇਹਨੂੰ ਫੜਨ ਨੂੰ ਫੜੇ ਕੇਜਰੀਵਾਲ ਨੂੰ। ਤੁਹਾਡੇ ਵਾਰੀ ਘਾਣ ਹੁੰਦਾ ਜਨਾਬ, ਆਹ ਘਾਣ ਨਹੀਂ ਯਾਰ। ਆਹ ਬੈਠੀ ਆ ਬਿਰਧ ਵਿਚਾਰੀ, ਆਹ ਬੈਠੀ ਆ ਮਗਰ ਸਾਡੇ ਦੀ ਦਾਦੀ, ਰੋਜ਼ ਰੋਂਦੀ ਦੀਆਂ ਅੱਖਾਂ ਸੁੱਜੀਆਂ ਪਈਆਂ। ਇਹ ਘਾਣ ਨਹੀਂ? ਇਹ ਕਿਸੇ ਮਾਂ ਦਾ ਕਿ ਇਹਦਾ ਪੁੱਤ ਨਹੀਂ ਹੈਗਾ? ਇਹ ਇਹਦਾ ਖੂਨ ਨਹੀਂ? ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਏਜੰਟਾਂ ਦੇ ਫਸਾ ਤੇ ਖਲਾਨਾ ਕਰਦੇ। ਦਸ ਮਾਨ ਸਾਹਿਬ, ਦਸ ਪੰਚਾਂ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੀ ਸਰਕਾਰ ਤੇ ਕੱਢ ਕੇ ਦੇ ਰਿਕਾਰਡ। ਤੈਨੂੰ ਦੋ ਸਾਲ ਹੋ ਗਏ, ਇੰਨੀਆਂ ਠੱਗੀਆਂ ਵੱਜੀਆਂ ਤੇਰੇ ਦੋ ਸਾਲਾਂ 'ਚ, ਆ ਸ਼ਰਿਆ ਬਣਾ ਸਾਲ ਸਾਲ ਕੰਮ ਚੱਲਦਾ। ਦਸ ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇ ਕਾਨੂੰਨ ਰਿਕਾਰਡ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ। ਦਸ ਜੇ ਕੋਈ ਦਿੱਤਾ ਪਰਚਾ ਤਾਂ। ਸੋ ਇਸ ਕਰਕੇ ਇਹ ਗੱਪ ਰੋੜਨੇ ਬੰਦ ਕਰ, ਗੁੰਮਰਾਹ ਕਰਨਾ ਲੋਕਾਂ ਨੂੰ ਬੰਦ ਕਰ ਦੇ, ਚੁਟਕਲੇ ਸੁਣਾਉਣੇ, ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ। ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ, ਉਂਗਲਾਂ ਚੱਟੀ ਜਾਂਦੇ ਆ। ਇਹ ਸਮਝ ਕੇ ਤੇਰੀਆਂ ਚਾਲਾਂ ਨੂੰ ਲੋਕ। ਬਹੁਤ ਹੋ ਗਿਆ, ਕੁਛ ਕਰਨਾ ਚਾਹੁੰਦਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਪਏ ਆ ਤਿੰਨ ਸਾਲ ਤੇਰੇ ਕੋਲੇ। ਨਹੀਂ, ਇਹ ਲੋਕ ਹੈ ਬਹੁਤ ਵੱਡੀ ਤਾਕਤ ਆ, ਜ਼ਬਰ ਨਾਲ ਲੋਕ ਦਬਾਏ ਨਹੀਂ ਦਬਦੇ ਹੁੰਦੇ। ਇਹ ਬੜਾ ਵੱਡਾ ਭੁਲੇਖਾ ਪਾਲੀ ਬੈਠੇ। ਤੇਰਾ ਸਲਾਹਕਾਰ ਪਤਾ ਨਹੀਂ ਕਿਹੜਾ ਜਿਹੜਾ ਇਹੋ ਜਿਹੀਆਂ ਸਲਾਹਾਂ ਦਿੰਦਾ ਚੱਕ ਕੇ, ਇਹਨੂੰ ਵੀ ਬੰਦ, ਆਹ ਬੋਲਿਆ ਇਹਨੂੰ ਵੀ ਬੰਦ ਕਰ ਦਿਓ, ਆਹ ਬੋਲਿਆ ਇਹਨੂੰ ਵੀ ਬੰਦ ਕਰ ਦਿਓ। ਸੋ ਇਸ ਕਰਕੇ ਬਈ ਤਿਆਰੀ ਫੁੱਲ ਰੱਖਣੀ ਆ ਨੌਜਵਾਨੋ। ਸਾਧਨ, ਟਰਾਲੀਆਂ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਜੋ ਵੀ ਜਿੱਥੋਂ ਵੀ ਆਉਣਾ ਹੈ, ਸਬਰ ਤੇ, ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਇਹਨਾਂ ਨੇ ਪੂਰਾ ਟਿੰਨ ਜਾ ਜ਼ੋਰ ਲਾਉਣਾ ਅੱਡੀ ਚੋਟੀ ਦਾ ਵੀ ਉਕਸਾ ਕੇ, ਭੜਕਾ ਕੇ, ਕਿਸੇ ਬਹਾਨੇ ਕੁੱਟ ਗਏ, ਜ਼ਬਰ ਕਰ ਗਏ, ਜੇਲ੍ਹਾਂ ਸਿੱਟ ਗਏ, ਸਿੱਟ ਲਾ, ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਿ ਕੋਈ ਗੱਲ ਨਹੀਂ, ਆਓ ਜਿਹਨੇ ਮਾਰਨੀਆਂ ਡਾਂਗਾਂ ਅਸੀਂ ਖਾਣ ਨੂੰ ਤਿਆਰ, ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ। ਇਹ ਤੁਹਾਡੇ ਵਿੱਚ ਬੰਦੇ ਵੀ ਵਾੜ ਸਕਦੇ ਆ, ਫਿੱਟ ਕਰ ਸਕਦੇ ਕੋਈ ਨਾ ਕੋਈ ਕਹਾਣੀ। ਹੁਣ ਇਹ ਪੂਰਾ ਵਰਤਾਂਤ ਆਪਣੇ ਮੀਡੀਆ ਛੱਡਣਗੇ ਪੂਰਾ, ਆਪਣੇ ਇਹਨਾਂ ਨੇ IT cell ਪੂਰਾ ਸਰਗਰਮ ਕਰਤਾ, ਆਪਣਾ ਮੀਡੀਆ ਸਰਗਰਮ ਕਰਤਾ ਖਰੀਦਿਆ ਹੋਇਆ, ਆਪਣੇ ਬੰਦੇ ਸਰਗਰਮ ਕਰਤੇ, ਭਾਨੇ ਦੀਆਂ ਪੁਰਾਣੀਆਂ ਵੀਡੀਓ ਪੰਜ ਸੱਤ ਸਾਲ ਵਾਲੀਆਂ, ਇਹ ਜੀ ਐਂ ਬੋਲਦਾ ਰਿਹਾ, ਇਹ ਗਾਲਾਂ ਕੱਢਦਾ ਰਿਹਾ, ਉਹ ਜਦੋਂ ਕਰਦਾ ਰਿਹਾ ਪ੍ਰੋਡਿਊਸਰ ਵਰਗਿਆਂ ਨਾਲ ਉਦੋਂ ਸਾਰਿਆਂ ਨੂੰ ਪਤਾ। ਹੁਣ ਭਾਨਾ ਕੀ ਕਰਦਾ ਰਿਹਾ ਗੱਲ ਇਹ ਤੇ ਹੈ। ਪਰ ਇਹ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਨੇ ਦੇ ਹੱਕ 'ਚ ਕੋਈ ਆਵੇ ਨਾ, ਖੜੇ ਨਾ। ਮੈਂ ਫਿਰ ਕਹਿੰਦਾ ਪੰਜਾਬ ਦੇ ਲੋਕੋ, ਮਸਲਾ ਭਾਨਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਲੜਨ ਦਾ। ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ, ਜ਼ਬਰ ਕਿਸੇ ਤੇ ਵੀ ਢਾਉਣਗੇ, ਇਹ ਜ਼ੁਲਮ ਕਿਸੇ ਤੇ ਵੀ ਕਰਨਗੇ। ਬਹੁਤ ਕੋਸ਼ਿਸ਼ਾਂ, ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਹੜਾ ਮਾਹੌਲ ਬਣਾ ਦੇ। ਕੋਈ ਗੱਲ ਨਹੀਂ, ਜਿੱਥੇ ਕਦੇ ਵੀ ਸਾਨੂੰ ਘੇਰਦੇ ਆ, ਮੌਕੇ ਉੱਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ। ਨਾਲ ਦੀ ਨਾਲ ਇੱਕ ਅਫਵਾਹ ਹੋਰ ਫੈਲਾਉਣਗੇ, ਉਹ ਨਿਬੜ ਗਿਆ ਜੀ, ਨਿਬੜ ਗਿਆ ਜੀ। ਨਾ, ਅਫਵਾਹ ਚ ਨਾ ਆ ਜਿਓ, ਨਿਬੜ ਤੋਂ ਬਣਾ। ਅੱਜ ਹੀ ਮੈਨੂੰ ਚਾਰ ਪੰਜ ਮੁੰਡਿਆਂ ਦੇ ਫੋਨ ਆਏ, ਕਹਿੰਦੇ ਭਾਈ ਨਿਬੜ ਗਿਆ। ਮੈਂ ਕਿਹਾ ਕੋਈ ਨਿਬੜਿਆ ਨਹੀਂ। ਜਿੰਨਾ ਚਿਰ ਸਾਡੇ ਮੂੰਹ ਚੋਂ ਗੱਲ ਨਹੀਂ ਸੁਣਦੇ ਕੋਈ, ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਬੜ ਗਿਆ। ਇਹ ਅਫਵਾਹ ਛੱਡ ਕੇ ਕੋਸ਼ਿਸ਼ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਪਤਾ ਨੇ ਬੰਦੇ ਵਟਸਐਪ ਗਰੁੱਪਾਂ 'ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹਦਾ ਨਿਬੜ ਗਿਆ ਜੀ ਮਾਹੌਲ, ਤਾਂ ਉਹਦਾ ਉੱਥੇ ਹੋਣਾ ਹੀ ਨਹੀਂ, ਕੋਈ ਇਕੱਠ ਨਹੀਂ ਹੋਣਾ। ਜਾਂ ਪਤਾ ਕੀ ਕਰਦੇ ਆ, ਉਹਦੇ ਵੀ ਕਹਿੰਦੇ ਉਨੱਤੀ ਵਾਲੇ ਦਿਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ, ਮੂਨ ਕਾਲਾ ਸੱਚੋ ਉਹਦੇ ਵਗ ਗਿਆ ਆਪਣੇ ਮੁੰਡਾ ਸਾਡੇ ਬੱਲਰਾਂ ਤੋਂ ਆਇਆ ਆਉਂਦੇ ਸਾਡੇ ਕੋਲ ਮੁੰਡੇ ਤਸਵੀਰ ਅੱਗੇ, ਉਹਨੂੰ ਕਹਿੰਦਾ ਉੱਥੇ ਕੋਈ ਜਾਣਦੇ ਨਹੀਂ।